ਓਏ ਹੋ ਹੋ ਹੋ, ਆਹਾ ਆਹ ਕੀ ਬਣਿਆ ਪਿਆ?
ਇਹ ਥ੍ਰੀ ਡੀ ਹਾਈਲਾਈਟਰ ਹੈ ਜੀ, ਬਬਲ ਟਾਇਲ।
ਇੱਕ ਸੁੱਕਣੀ ਪਾਈ ਆ ਇਹ?
ਨਹੀਂ ਨਹੀਂ, ਇਹ ਸ਼ਾਈਨਿੰਗ ਵਾਲੀ ਟਾਇਲ ਹੈ, ਐਂਟੀ ਸਲਿਪਰੀ ਹੈ ਜੀ। ਆਹ ਦੇਖੋ, ਤਿਲਕ ਨਹੀਂ ਸਕਦਾ ਇਹ ਤੋਂ ਬੰਦਾ, ਨਾਲੇ ਸ਼ਾਈਨਿੰਗ ਵਾਲੀ ਹੈ, ਨਾਲੇ ਤਿਲਕਣ ਨਹੀਂ ਹੈਗੀ। ਤੁਸੀਂ ਆਰਾਮ ਨਾਲ ਧਰ ਕੇ ਦੇਖੋ ਤੁਸੀਂ ਵੀ ਤਿਲਕੇ ਨਾ ਜਿਵੇਂ ਵੀ ਉੱਤੇ, ਪਰ ਇਹ ਤੇ ਦੇਖੋ,
ਹਾਂ ਬਈ, ਲੈ।
ਇਹ ਵੀ ਟਾਇਲ ਹੈ ਜੀ।
ਲੈ ਦੇਖੋ,
ਇਹ ਰੰਗ ਬਦਲਦੀ ਹੈ ਜੀ। ਆਹ ਦੇਖੋ, ਜਿੱਥੇ ਪੈਰ ਧਰੋਗੇ।
ਕੰਮ ਕਰਨ ਹੋ ਜਾਣਾ ਕੰਮ ਇਹ।
ਤੁਸੀਂ ਕਰੋ ਜੀ ਚੈੱਕ, ਮੈਂ ਕਿਹਾ
ਓਏ ਵਾਹਿਗੁਰੂ ਵਾਹਿਗੁਰੂ, ਇੱਜ਼ਤ ਰੱਖੀ ਬਈ, ਇੱਜ਼ਤ ਕਰਦੇ ਆ ਆਪਣੀ ਦਾਤਿਆ।
ਤੁਸੀਂ ਬੇਫਿਕਰ ਹੋ ਕੇ ਚੜ ਜਾਓ, ਮਸਲਾ ਹੀ ਨਹੀਂ ਸਕ੍ਰੈਚ ਪੈ ਜੇ ਤੇ।
ਕੋਈ ਸਕ੍ਰੈਚ ਨਹੀਂ ਪੈਂਦਾ ਯਾਰ। ਦੁਨੀਆ ਦੀ ਟੈਕਨੋਲੋਜੀ ਕਿੱਥੋਂ ਤੋਂ ਕਿੱਥੇ ਪਹੁੰਚ ਗਈ ਹੈ ਨਾ। ਅੱਜ ਮੈਨੂੰ ਬਾਜਵਾ ਸਾਹਿਬ ਦਾ ਫੋਨ ਆਇਆ ਤੇ ਮੈਨੂੰ ਇਹ ਆਖਿਆ ਕਿ ਤੈਨੂੰ ਸਰਪ੍ਰਾਈਜ਼ ਕਰਨਾ। ਯਾਰ ਮੈਂ ਕਿਹਾ ਮੈਂ ਮਾਰਕੀਟ ਦੇ ਵਿੱਚ ਤੁਰਿਆ ਫਿਰਦਾ ਬੰਦਾ, ਮੈਨੂੰ ਕਿਵੇਂ ਸਰਪ੍ਰਾਈਜ਼ ਕਰ ਦੋਗੇ? ਮੈਨੂੰ ਇਹੋ ਜਿਹਾ ਕੀ ਸਰਪ੍ਰਾਈਜ਼ ਦੇ ਦੋਗੇ? ਮੈਨੂੰ ਇਹੋ ਜਿਹਾ ਕਿੱਥੇ ਹੈਰਾਨ ਕਰ ਦਿਓਗੇ? ਆਪਾਂ ਗੱਲਬਾਤ ਕਰਦੇ ਹਾਂ ਬਾਜਵਾ ਸਾਹਿਬ ਨਾਲ। ਬਾਜਵਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, Welcome ਜੀ, ਆਓ ਜੀ ਆਇਆਂ।
ਬਾਜਵਾ ਸਾਹਿਬ, ਮੈਂ ਨਾ ਤੁਹਾਡੀ ਇੱਕ ਗਲਤੀ ਨੋਟ ਕੀਤੀ ਹੈ।
ਹਾਂਜੀ ਬਾਈ ਜੀ, ਦੱਸੋ ਜੀ,
ਪਹਿਲਾਂ ਗਲਤੀ, ਫੇਰ ਆਪਾਂ ਸਰਪ੍ਰਾਈਜ਼ ਵਾਲੇ ਪਾਸੇ ਆਉਂਦੇ ਆ।
ਦੱਸੋ ਜੀ।
ਆਹ ਤੁਹਾਡਾ ਹੱਡੀਆਂ ਵਾਲੇ ਡਾਕਟਰ ਨਾਲ ਸੰਪਰਕ ਹੋ ਗਿਆ ਲੱਗਦਾ ਮੈਨੂੰ।
ਨਹੀਂ ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਬਈ ਬੰਦਾ ਹੁੰਦਾ ਇੱਥੇ ਲਾਉਨੇ ਆ ਆਪਾਂ ਟਾਇਲ ਆਮ ਤੌਰ ਤੇ ਦੂਜੀ ਖੁਰਦਰੀ ਟਾਇਲ, ਤੇ ਆਹ ਲਾਈ ਪਈ ਆ, ਧਰੀ ਪਈ ਆ ਕਿ ਸੁੱਕਣੀ ਪਾਈ ਆ ਇਹ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਸ਼ਾਈਨਿੰਗ ਵਾਲੀ ਟਾਇਲ ਹੈ, ਐਂਟੀ ਸਲਿਪਰੀ ਹੈ ਜੀ। ਆਹ ਦੇਖੋ, ਤਿਲਕ ਨਹੀਂ ਸਕਦਾ ਇਹ ਤੋਂ ਬੰਦਾ, ਨਾਲੇ ਸ਼ਾਈਨਿੰਗ ਵਾਲੀ ਹੈ, ਨਾਲੇ ਤਿਲਕਣ ਨਹੀਂ ਹੈਗੀ। ਤੁਸੀਂ ਆਪ ਚੜ੍ਹ ਕੇ ਚੈੱਕ ਕਰਕੇ ਦੇਖੋ।
ਮੇਰੀ ਹੱਡੀ ਟੁੱਟ ਗਈ ਕੋਈ ਤੇ ਇਲਾਜ ਤੈਨੂੰ ਕਰਾਉਣਾ ਪਊਗਾ ਤੇ ਪ੍ਰੀਤ ਮੈਂ ਡਿੱਗ ਪਿਆ, ਨਾਲੇ ਤਾਂ ਵੀਡੀਓ ਵਾਇਰਲ ਹੋਊ।
ਉਹ ਸਾਡੀ ਤੁਸੀਂ ਤੁਸੀਂ ਚੈੱਕ ਕਰੋ ਇੱਕ ਵਾਰੀ।
ਤੇ ਮੈਂ
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਐ ਡਰੋ ਨਾ, ਆਰਾਮ ਨਾਲ ਤੁਸੀਂ ਜਿਵੇਂ ਮਰਜ਼ੀ ਤੁਰੇ ਫਿਰੋ, ਜਿਵੇਂ ਮਰਜ਼ੀ ਤੁਰੇ ਫਿਰੋ, ਡਰੋ ਨਾ ਬਿਲਕੁਲ, ਬੇਫਿਕਰ ਹੋ ਕੇ ਤੁਰੇ ਫਿਰੋ।
ਹੈਂ ਮੈਂ ਬੇਝਿਜਕ
ਪੈਰ ਤੁਸੀਂ ਆਹ ਹਿਲਾ ਕੇ ਦੇਖੋ, ਪੈਰ ਫੜਦੀ ਆ।
ਲੈ ਮੈਂ ਇੱਕ ਯਾਰ ਗੱਲ ਸਹੀ ਹੈ ਯਾਰ, ਹੈਂ
ਤੁਸੀਂ ਡਰ ਕੇ ਨਾ ਤੁਰੋ, ਬੇਫਿਕਰ ਹੋ ਕੇ।
ਲੈ ਇਹ ਤਾਂ ਗੱਲ ਪੱਕੀ ਆ। ਲੈ
ਇਹ ਸ਼ਾਈਨਿੰਗ ਦੇ ਵਿੱਚ ਐਂਟੀ ਸਲਿਪਰੀ ਟਾਇਲ ਕੱਢੀ ਹੈ ਜੀ ਨਵੀਂ।
ਤੁਸੀਂ ਪ੍ਰੀਤ ਸ਼ਾਈਨ ਦੇਖ, ਸ਼ਾਈਨ ਦੇਖ, ਫਿਰ ਇੱਕ ਗੱਲ ਹੋਰ ਦੇਖ ਯਾਰ, ਕਮਾਲ ਯਾਰ। ਇੱਕ ਮਿੰਟ ਮੈਨੂੰ ਉਧਰਲੇ ਪਾਸੇ ਹੋਣ ਦੇ। ਇਹ ਐਂ ਬੰਦਾ ਤਲਕਾਉਣਾ ਚਾਹਵੇ ਧੱਕੇ ਨਾਲ ਵੀ ਪੈਰ ਨਹੀਂ ਪੱਟਦਾ,
ਨਹੀਂ ਪੜਦਾ ਜੀ, ਪੈਰ ਫੜ ਲੈਂਦੀ ਹੈ ਇਹ
ਨਾਲੇ ਟੇਢੀ ਪਈ ਆ। ਇਹ ਇਹ ਕਿਹੜੀ ਟਾਇਲ ਬਣ ਗਈ? ਤਾਂ ਕਿਰਲੀ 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 ਟਾਇਲ ਬਣ ਗਈ, ਛਿਪਕਲੀ ਟਾਇਲ ਬਾਈ।
ਐਂਟੀ ਸਲਿੱਪ।
ਦੁਨੀਆ ਤੇ ਛਿਪਕਲੀ ਟਾਇਲ ਆ ਗਈ ਆ, ਛਿਪਕਲੀ ਟਾਇਲ। ਓਏ ਆ ਆਹਾ, ਓਏ ਹੋ ਹੋ ਹੋ, ਆਹਾ ਆਹ ਕੀ ਬਣਿਆ ਪਿਆ?
ਇਹ ਥ੍ਰੀ ਡੀ ਹਾਈਲਾਈਟਰ ਹੈ ਜੀ, ਬਬਲ ਟਾਇਲ। ਇਹ ਵੀ ਨਵੀਂ ਚੀਜ਼ ਹੈ, ਇੰਪੋਰਟਡ ਹਾਈਲਾਈਟਰ ਇਹ ਐਂਟਰੀ ਤੇ ਪਾਉਣ ਵਾਸਤੇ।
ਆਹਾ
ਇਹ ਵੀ ਟਾਇਲ ਹੈ ਜੀ।
ਸਰਪ੍ਰਾਈਜ਼ ਤੁਸੀਂ ਵਾਕਿਆ ਹੀ ਬਾਜਵਾ ਸਾਹਿਬ ਸਰਪ੍ਰਾਈਜ਼ ਦੇਈ ਜਾਂਦੇ ਆ ਮੈਨੂੰ।
ਹਾਂਜੀ, ਇਹ ਵੀ ਉਹੀ ਹੈ ਜੀ, ਥ੍ਰੀ ਡੀ ਹਾਈਲਾਈਟਰ।
ਆ ਵੀ ਉਹਦੇ ਨਾਲ ਦਾ ਹੀ ਹੈ ਜੀ। ਆਹ ਦੇਖੋ, ਲੈ ਲੈ ਦੇਖੋ,
ਇਹ ਵੀ ਟਾਇਲ ਹੈ ਜੀ, ਇਹ ਰੰਗ ਬਦਲਦੀ ਹੈ ਜੀ। ਆਹ ਦੇਖੋ, ਜਿੱਥੇ ਪੈਰ ਧਰੋਗੇ ਰੰਗ ਚੇਂਜ ਹੋ ਜਾਊਗਾ ਟਾਇਲ ਦਾ।
ਇਹ ਲੈ ਯਾਰ ਕਿੱਡੀ ਆਲਾ ਚੀਜ਼ ਹੈ। ਹੈਂ, ਆਹ ਲੱਗੇ ਆ ਦੋ, ਲੈ ਮੈਨੂੰ ਪਤਾ ਰਿਸ਼ਤੇਦਾਰ ਬਾਰ-ਬਾਰ ਇਸੇ ਤੇ ਹੀ ਪੈਰ ਧਰੀ ਜਾਣਗੇ ਆ ਕੇ, ਹਨਾ?
ਇਹ ਕਲਰ ਚੇਂਜ ਕਰਦੀ ਹੈ ਟਾਇਲ ਆਪਦਾ।
ਤੇ ਆਹ ਨਾਲ ਬੂਟ ਵੇਚਣ ਲੱਗ ਗਏ।
ਨਾ ਨਾ ਜੀ, ਇਹ ਵੀ ਉਹੀ ਐਂਟੀ ਸਲਿਪਰੀ ਟਾਇਲ ਹੈ।
ਹੂੰ
ਆਹ ਆਮ ਦਾਣੇ ਦਾ ਟਾਇਲ ਅਗਲਾ ਲਾ ਲੈਂਦਾ ਵੀ ਤਿਲਕਣ ਨਹੀਂ ਹੁੰਦੀ। ਆਹ ਦੇਖੋ, ਪੈਰ ਧਰਿਆ ਨਾਲ ਦੀ ਨਾਲ ਤਿਲਕ ਜੂ, ਜਿਵੇਂ ਮਰਜ਼ੀ ਜਾ ਕੇ ਧਰਿਓ।
ਹੂੰ
ਜਿਹੜੀ ਆ ਸਪੈਸ਼ਲ ਐਂਟੀ ਸਲਿਪਰੀ ਆ, ਤੁਸੀਂ ਪੈਰ ਧਰਿਆ ਉੱਥੇ ਹੀ ਜੰਮ ਜੂ। ਜਿਵੇਂ ਤੁਸੀਂ ਕਿਹਾ ਛਿਪਕਲੀ ਟਾਇਲ ਹੈ, ਛਿਪਕਲੀ ਟਾਇਲ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਕੋਈ ਟ੍ਰਿਕ ਕੋਈ ਨਹੀਂ ਹੈਗਾ, ਸੱਚੀ ਉਹ ਟਾਇਲ ਇਹੋ ਜਿਹੀ ਹੈ। ਆਰਾਮ ਨਾਲ ਧਰ ਕੇ ਦੇਖੋ ਤੁਸੀਂ ਵੀ ਤਿਲਕੇ ਨਾ ਜਿਵੇਂ ਵੀ ਉੱਤੇ, ਪਰ ਇਹ ਤੇ ਦੇਖੋ।
ਹਾਂ ਬਈ ਲੈ ਕਮਾਲ ਆ ਯਾਰ, ਆਹ ਉਹ ਚੀਜ਼ ਆ ਜਿਹੜੀ ਉਧਰ ਧਰੀ ਹੋਈ ਆ,
ਹਾਂਜੀ ਹਾਂ, ਇਹ ਉਹ ਉਹਦੇ ਸ਼ਾਈਨਿੰਗ ਵਾਲੀ ਟਾਇਲ ਹੈ, ਇਹ ਮੈਟ ਟਾਇਲ ਹੈ ਉਸੇ ਜੀ।
ਇਹ ਇਹ ਉਦੋਂ ਵੀ ਨੈਕਸਟ ਲੈਵਲ ਚੀਜ਼ ਆ ਗਈ ਬਈ।
ਇਹ ਉਦੋਂ ਨੈਕਸਟ ਲੈਵਲ ਚੀਜ਼ ਹੈ ਜੀ,
ਜੇ ਉਹ ਸ਼ਾਈਨੀ ਵਾਲੀ ਨਹੀਂ ਤਿਲਕਦੀ ਤਾਂ ਫਿਰ ਮੈਟ ਵਾਲੀ ਤਾਂ ਫਿਰ ਨੈਕਸਟ ਲੈਵਲ ਚੀਜ਼ ਬਣ ਗਈ।
ਮੈਟ ਵਾਲੀ ਤਾਂ ਨੈਕਸਟ ਲੈਵਲ ਹੈ ਬਿਲਕੁਲ। ਇਹ ਤਾਂ ਪਾਣੀ 'ਚ ਵੀ ਫਿਰ ਤਿਲਕਦੀ ਨਹੀਂ ਨਾ, ਪਾਣੀ 'ਚ ਵੀ ਕੋਈ ਤਿਲਕਣ ਨਹੀਂ ਹੈਗੀ।
ਹਾਂ ਹੂੰ ਵੀ ਜੇ ਵਾਸ਼ਰੂਮ 'ਚ ਲੱਗ ਗਈ ਤਾਂ ਇੱਟਾਂ ਵਾਲਾ ਫਰਸ਼ ਤਿਲਕ ਜੂ, ਇਹ ਨਹੀਂ ਤਿਲਕ ਸਕਦਾ, ਇਹਦੇ ਤੇ ਨਹੀਂ ਤਿਲਕ ਸਕਦਾ।
ਹਾਂਜੀ ਹਾਂ, ਤਿਲਕਣ ਦੀ ਟੈਨਸ਼ਨ ਖਤਮ ਹੈ, ਇਹ ਨਹੀਂ ਤਿਲਕਦੀ ਬਿਲਕੁਲ, ਉਹੀ ਗੱਲ। ਹਾਂਜੀ ਹਾਂ,
ਬਾਜਵਾ ਸਾਹਿਬ ਆਹ ਟੰਬੇ ਇੱਥੇ ਰੱਖ ਲਏ ਆ, ਇਹ ਤਾਂ ਮੈਨੂੰ ਲੱਗਦਾ ਪੱਕਾ ਹੀ ਹੱਡਾਂ ਵਾਲੀ ਦੁਕਾਨ ਨਾਲ ਇਹਨਾਂ ਦਾ ਸੰਪਰਕ ਆ। ਇਹਦਾ ਆਮ ਤੌਰ ਤੇ ਇਹੋ ਜਿਹੇ ਤੈਂਬੜ ਤਾਂ ਆਪਣੇ ਤਾਂ ਰੱਖੇ ਹੁੰਦੇ ਆ ਵੀ ਜੇ ਗਾਈਆਂ ਗੁਈਆਂ ਆ ਗਈਆਂ, ਇਹ ਤਾਂ ਖੇਤ ਪਏ ਹੁੰਦੇ ਆ ਵੀ ਪਸ਼ੂ ਮੋੜਦੇ ਆ।
ਨਹੀਂ ਨਹੀਂ, ਇਹ ਵੀ ਇੱਕ ਟੈਸਟ ਕਰਨ ਵਾਸਤੇ ਰੱਖਿਆ ਟਾਇਲ ਦਾ, ਇਹ ਵੀ ਤੁਹਾਨੂੰ ਟੈਸਟ ਕਰਕੇ ਹੁਣ ਦਿਖਾਉਂਦੇ ਆ ਲਾਈਵ।
ਹੈਂ, ਜ਼ਿਮੀਂਦਾਰਾਂ ਵਾਲੇ ਜਿਵੇਂ ਕਹਿੰਦੇ ਜਾਤੂ ਲਿਆਈ, ਉਹ ਜਾਤੂ ਚੱਕ ਕੇ ਆ ਜਾਤੂ ਰੱਖੀ ਫਿਰਦੇ ਆ। ਇਹ ਜਾਤੂਆਂ ਨਾਲ ਆਪਾਂ ਕੀ ਕਰਨਾ?
ਇਹਦੇ ਨਾਲ ਵੀ ਹੁਣ ਤੁਹਾਨੂੰ ਟੈਸਟ, ਇੱਕ ਟੈਸਟ ਦਾ ਹੀ ਟੈਸਟ ਹੀ ਕਰਨਾ ਟਾਇਲ ਦਾ, ਉਹ ਤੁਹਾਨੂੰ ਕਰਕੇ ਦਿਖਾਉਂਦੇ ਆ ਇਹਦੇ ਨਾਲ। ਹੁਣ
ਇਹਦੇ ਨਾਲ ਕਿਹੜਾ ਟੈਸਟ ਹੋਊਗਾ?
ਇਹ ਟਾਇਲ ਦੀ ਫਲੈਕਸੀਬਿਲਟੀ ਚੈੱਕ ਕਰਾਂਗੇ ਜੀ, ਇੰਨੀ ਮੋਟਾਈ ਦੇ ਟਾਇਲ ਧਰਾਂਗੇ ਆਪਾਂ ਇਹਦੇ ਉੱਪਰ।
ਨਹੀਂ, ਆਮ ਤੌਰ ਤੇ ਟਾਇਲ ਅਸੀਂ ਫਲੈਕਸੀਬਿਲਟੀਆਂ ਚੈੱਕ ਕਰਦੇ ਆ, ਸਾਡਾ ਵੀ ਤਜਰਬਾ ਹੈ।
ਹਾਂਜੀ
ਅਸੀਂ ਟਾਇਲ ਇੱਧਰ ਵੀ ਟਾਇਲ ਧਰਦੇ ਹੁੰਦੇ ਆ, ਇੱਧਰ ਵੀ ਟਾਇਲ ਧਰਦੇ ਹੁੰਦੇ ਆ।
ਹਾਂਜੀ, ਉਹ ਨਾਰਮਲ ਕੰਪਨੀ ਟਾਇਲ ਹੈ ਜਿਹਦੀ ਮਾਈਨਰ ਫਲੈਕਸੀਬਿਲਟੀ ਹੈ। ਇਹ ਤੁਹਾਨੂੰ ਫੁੱਲ ਫਲੈਕਸੀਬਲ, ਇੰਡੀਆ ਦੀ ਸਭ ਤੋਂ ਵੱਧ ਫਲੈਕਸੀਬਲ ਟਾਇਲ ਦਿਖਾਵਾਂਗੇ ਅੱਜ,
ਇਟਲੀ ਦੀ ਟੈਕਨੋਲੋਜੀ ਦੀ ਆ।
ਇਟਲੀ ਦੀ ਟੈਕਨੋਲੋਜੀ ਵਾਲੀ।
ਆ ਜਾਓ ਫਿਰ ਧਰੋ ਇਹਨੂੰ, ਲਓ ਵਾਹਿਗੁਰੂ ਦਾ ਨਾਮ।
ਚਲੋ
ਲੈ ਵੀ ਸੱਜਣੋ ਸੈਟਅਪ ਲੱਗ ਗਿਆ, ਆ ਚਾਕੂ ਚਾਕੂ ਸੈਟਅਪ ਲੱਗ ਗਿਆ। ਲੈ ਬਾਜਵਾ ਸਾਹਿਬ ਨਾ ਇੱਕ ਇੰਟਰਨੈਟ ਤੇ ਵੀਡੀਓ ਬਾਹਲੀ ਵਾਇਰਲ ਆ, ਸੰਤੋਖ ਆ ਮੁੰਡਾ, ਉਹ ਗਿਆ ਸੀ ਟਾਈਲਾਂ ਵਾਲੀ ਦੁਕਾਨ ਤੇ, ਤੇ ਉਹ ਨਾ ਜਦੋਂ ਉੱਤੇ ਚੜਿਆ ਤੇ ਟਾਇਲ ਕਈ ਤੜਾਕ, ਤੇ ਵੀਡੀਓ ਹੋ ਗਈ ਵਾਇਰਲ, ਉਹਨੇ ਵੀ ਉਵੇਂ ਹੀ ਪਾਤੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਦੂਜਾ ਮੌਕਾ ਅਸੀਂ ਉਵੇਂ ਹੀ ਪਾ
ਨਹੀਂ ਨਹੀਂ, ਆ ਦੂਜਾ ਮੱਕਾ ਬਣਨਾ ਹੀ ਨਹੀਂ ਇਹ। ਤੁਸੀਂ ਚੜੋ, ਆਪਾਂ ਨੂੰ ਫੁੱਲ ਕੌਨਫੀਡੈਂਸ ਹੈ,
ਇਹ ਕੰਮ ਕਰਨ ਹੋ ਜਾਣਾ ਕੰਮ ਇਹ।
ਤੁਸੀਂ ਕਰੋ ਹੀ ਚੈੱਕ। ਮੈਂ ਕਿਹਾ
ਓ ਵਾਹਿਗੁਰੂ ਵਾਹਿਗੁਰੂ, ਇੱਜ਼ਤ ਰੱਖੀ ਬਈ, ਇੱਜ਼ਤ ਕਰਦੇ ਆ ਆਪਣੀ ਦਾਤਿਆ।
ਤੁਸੀਂ ਬੇਫਿਕਰ ਹੋ ਕੇ ਚੜ ਜਾਓ ਟਾਇਲ ਤੇ,
ਆਏ ਹਾਏ ਹਾਏ ਹਾਏ, ਓਏ
ਜਿਵੇਂ ਮਰਜ਼ੀ ਤੁਰੇ ਫਿਰੋ ਜੀ,
ਮੈਂ ਡਰ ਰਿਹਾ, ਮੈਂ ਚੈੱਕ ਕਰਨ ਵਾਲਾ ਡਰਦਾ।
ਤੁਸੀਂ ਡਰੋ ਹੀ ਨਾ ਜਮਾ। ਆਹ ਦੇਖੋ ਅੱਗੋਂ ਨਾਲ ਲੱਗ ਗਈ ਜੀ, ਇਦੋਂ ਵੱਧ ਕੀ ਹੋਊਗਾ?
ਬਾਈ
ਇੱਥੇ ਨਾਲ ਲੱਗ ਗਈ ਥੱਲੇ ਟਾਇਲ, ਇਸ ਤੋਂ ਵੱਧ ਕੀ ਹੋ ਸਕਦਾ?
ਬਾਈ ਕਹਿ ਬਾਈ ਕਹਿੰਦਾ ਡਰੋ ਨਾ। ਮੈਂ ਸੱਚੀ ਮੈਨੂੰ ਨਾ ਅੰਦਰੋਂ ਘਬਰਾਹਟ ਹੁੰਦੀ ਆ, ਮੈਨੂੰ ਐਂ ਲੱਗਦਾ ਵੀ ਇਹ ਹੁਣ ਵੀ ਪੜਾਕਾ ਪਿਆ, ਹੁਣ ਵੀ ਪੜਾਕਾ ਪਿਆ।
ਤੁਸੀਂ ਬੈਕ ਬੈਕ ਮੁੜ ਕੇ ਦੇਖੋ ਜੀ, ਇੱਥੇ ਖੜੇ ਰਹੋ, ਅੱਗੋਂ ਲੱਗੀ ਪਈ ਹੈ ਨਾਲ, ਪਿੱਛੋਂ ਉੱਚੀ ਹੈ ਹਜੇ ਵੀ, ਇੰਨੀ ਜ਼ਬਰਦਸਤ ਫਲੈਕਸੀਬਿਲਟੀ ਹੈ।
ਪ੍ਰੀਤ ਜਾਈ ਦਿਸਦੀ ਆ ਨਾ ਤੈਨੂੰ? ਉਹ ਯਾਰ ਮੈਨੂੰ ਸੱਚੀ ਮੇਰੇ ਅੰਦਰ ਬਾਜਵਾ ਸਾਹਿਬ, ਮੇਰੇ ਅੰਦਰਲੇ ਪਾਸੇ ਨਾ ਮੇਰੇ, ਮੈਨੂੰ ਫਿਰ ਵੀ ਬੰਦੇ ਨੂੰ ਆਪਦੇ ਕਲਾਇੰਟ ਦਾ ਹੁੰਦਾ ਵੀ ਯਾਰ ਵੀ ਬੰਦੇ ਦੀ ਯਾਰ ਕਿਤੇ ਇਹ ਨਾ ਹੋਵੇ ਨਾ ਰੱਬ ਨਾ ਕਰੇ ਚੀਜ਼ ਦੇ ਕਿਹੜਾ ਵਿੱਚ ਵੜਿਆ ਕੋਈ ਬੰਦਾ।
ਹਾਂਜੀ, ਬਿਲਕੁਲ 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 ਸਹੀ ਗੱਲ।
ਇੱਕ ਮੈਨੂੰ ਬਾਜਵਾ ਸਾਹਿਬ ਹੋਰ ਗੱਲ ਦੱਸੋ,
ਹਾਂਜੀ,
ਤੁਸੀਂ ਤਾਂ ਇਹਦੇ ਤੇ ਕਿੰਨੇ ਬੰਦੇ ਚੜਾ ਕੇ ਦੇਖਿਆ ਤੁਸੀਂ? ਚਲੋ ਮੈਂ ਤਾਂ ਇਕੱਲਾ ਚੜਨ ਤੋਂ ਡਰਦਾ
ਇਹ ਬਾਲਾ ਵੀ ਨਹੀਂ, ਆਪਾਂ ਝੂਠ ਨਹੀਂ ਬੋਲਦੇ, ਮਤਲਬ ਵੀਹ ਪੱਚੀ ਵਾਰੀ ਟੈਸਟ ਕਰ ਲਈ ਹੋਊਗੀ ਐਵੇਂ।
ਵੀ ਦੋ ਬੰਦੇ ਚੜਾ ਕੇ ਦੇਖਿਆ?
ਹਾਂਜੀ, ਦੋ ਬੰਦੇ ਵੀ ਚੜਾ ਕੇ ਦੇਖਿਆ। ਤੁਹਾਨੂੰ ਵੀਡੀਓ ਮੈਂ ਦੇ ਦਿੰਦਾ ਨਾਲ, ਆਪਾਂ ਹੁਣੀ ਚੜ੍ਹ ਕੇ ਦੇਖ ਲੈਂਦੇ ਹਾਂ।
ਹਾਂ ਹਾਂ, ਤੇ ਦੋ ਬੰਦੇ ਚੜ ਕੇ ਦੇਖਿਆ, ਦੋ ਦੋ ਵੀ ਚੜ ਕੇ।
ਹਾਂਜੀ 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 ਹਾਂ, ਦੋ ਵੀ ਚੜ੍ਹ ਕੇ।
ਚੱਲ ਇਹ ਇਹ ਕਾਰਨ ਕੀ ਆ? ਦੇਖੋ ਮਿੱਟੀ ਆ, ਗਲੋਸ ਆ, ਇਹ
ਇਹ ਕੈਮੀਕਲ ਜਿਹੜਾ ਇਟਾਲੀਅਨ ਕੈਮੀਕਲ, ਅਸਲੀ ਇਟਲੀ ਦਾ ਕੈਮੀਕਲ ਇੱਥੇ ਯੂਜ਼ ਹੁੰਦਾ ਜੀ।
ਹਾਂ ਹੂੰ
ਤੇ ਉਦੋਂ ਬਾਅਦ ਜਿਹੜੀਆਂ ਪਕਾਈ ਵਾਲੀਆਂ ਮਸ਼ੀਨਾਂ, ਉਹ ਵੀ ਸਾਰੀਆਂ ਇਟਾਲੀਅਨ ਮਸ਼ੀਨਾਂ ਨੇ।
ਹਾਂਜੀ
ਤਾਂ ਇਹ ਮਿੱਟੀ ਨਹੀਂ ਰਹਿ ਜਾਂਦੀ ਜੀ, ਇਹ ਤਾਂ ਪਲਾਸਟਿਕ ਦੀ ਸ਼ੀਟ ਵਾਂਗੂ ਬਣ ਗਈ, ਇੰਨੀ ਲਚਕ ਹੋ ਗਈ ਇਹਦੀ।
ਹੂੰ ਇਹ ਤਾਂ ਰਬੜ ਬਣ ਗਈ, ਰਬੜ ਬਣ ਗਈ ਆ ਇਹ।
ਹਾਂ, ਰਬੜ ਬਣ ਗਈ, ਨਾਰਮਲ ਟਾਇਲ ਵਰਗੀ ਟਾਇਲ ਨਹੀਂ ਇਹ।
ਹੋਰ ਹੋਰ ਤੋਂ ਸਰਪ੍ਰਾਈਜ਼ਿੰਗ ਹੋਰ ਚੀਜ਼ਾਂ ਦਿਖਾਓ ਵੀ ਜਿਹੜੀਆਂ ਵਾਕਈ ਮੈਂ ਕਹਾਂ ਕਿ ਮੈਂ ਮਾਰਕੀਟ ਦੇ ਵਿੱਚ ਜੇ ਕੋਈ ਬੰਦਾ ਆਵੇ ਤਾਂ ਮਾਨਸਾ ਦੇ ਵਿੱਚ ਬਾਜਵਾ ਸਾਹਿਬ ਕੋਲੇ ਆਵੇ।
ਆ ਜਾਓ ਜੀ, ਹੋਰ ਚੀਜ਼ਾਂ ਦਿਖਾਉਂਦੇ। ਬਿਲਕੁਲ ਜੀ ਬਿਲਕੁਲ।
ਕੋਈ ਹੈ ਕੋਈ ਇਹੋ ਜਿਹੀ ਚੀਜ਼ ਵੀ ਜਿਹੜੀ ਹੋਰ ਵੀ ਦਿਖਾ
ਸਾਰੀਆਂ ਬਾਕੀ ਜਿੰਨੀਆਂ ਟਾਇਲਸ ਤਰ੍ਹਾਂ ਦੇ ਹੁੰਦੀਆਂ, ਹਰੇਕ ਬਜਟ ਦੀ, ਹਰੇਕ ਸਾਈਜ਼ ਦੀ ਟਾਇਲ ਅਵੇਲੇਬਲ ਹੈ। ਇਹ ਤੁਹਾਨੂੰ ਸਪੈਸ਼ਲ ਟਾਇਲਾਂ ਦਿਖਾਈਆਂ, ਜਿਵੇਂ ਆਪਾਂ ਬਾਹਰ ਦੇਖੀਏ ਨਾ, ਆਹ ਨਾਰਮਲ ਗਲੇਸ ਵਾਲੀ ਹੈ, ਇੱਥੇ ਧਰੋ।
ਜੀ? ਹਾਂਜੀ, ਤੇ ਇਹਦੇ ਤੇ ਮਸਲਾ ਹੀ ਨਹੀਂ ਹੈ।
ਹਾਂ ਹਾਂ, ਤਿਲਕਣ ਦਾ ਨਹੀਂ ਹੈਗਾ। ਇੱਥੇ ਤੁਸੀਂ ਦੇਖੋ ਤਿਲਕੋਗੇ, ਧਿਆਨ ਰੱਖਿਓ।
ਹੂੰ ਹਾਂ, ਇਹਦੇ ਤੇ ਤਿਲਕਦੇ ਆ।
ਹਾਂ, ਉਹ ਪੈਰ ਫੜਦੀ ਹੈ।
ਹਾਂ, ਤੇ ਆਹ ਫੜਦੀ ਹੈ।
ਹਾਂ, ਪੈਰ ਦੀ ਗ੍ਰਿਪ ਬਣਾ ਲੈਂਦੀ ਹੈ, ਪੈਰ ਦੀ ਗ੍ਰਿਪ ਬਣਾ ਲੈਂਦੀ ਹੈ।
ਹਾਂ, ਜਿਵੇਂ ਵੈਕਿਊਮ ਕਰਦੀ ਹੁੰਦੀ ਹੈ ਨਾ, ਐ ਵੈਕਿਊਮ ਕਰਦੀ ਹੁੰਦੀ, ਉਵੇਂ ਪੈਰ ਨੂੰ ਫੜ ਲੈਂਦੀ ਹੈ।
ਇਹ ਦੁਬਾਰਾ ਹੀ ਬਣਾਈ ਜਾਂ ਇੰਨਾ।
ਹੂੰ
ਪਰ ਆਪਾਂ ਪੈਰ ਜੇ ਉੱਤੇ ਨਹੀਂ, ਤੁਸੀਂ ਪੈਰ ਦਾ ਵਜਨ ਦੇ ਕੇ ਦੇਖੋ, ਹਿੱਲਣਾ ਨਹੀਂ ਪੈਰ ਵੀ ਜਿਵੇਂ ਅਸਲ 'ਚ ਨਾਰਮਲ 'ਚ
ਹੂੰ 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 ਹੈਲਦੀ ਨਹੀਂ ਯਾਰ।
ਉਹਦੇ 'ਚ ਉਹਦੇ 'ਚ ਦੇਖੋ, ਇਹ 'ਚ ਪੈਰ ਖੜਦਾ ਨਹੀਂਗਾ, ਇਹ 'ਚ ਭੱਜਿਆ ਫਿਰੂਗਾ ਪੈਰ,
ਹੂੰ ਹਾਂ, ਲੋ ਇਹਦੇ ਤੇ ਭੱਜਿਆ ਫਿਰਦਾ ਤੇ ਇਹਦੇ ਉੱਤੇ ਜੰਮ ਜਾਂਦਾ, ਜਿਵੇਂ ਮਤਲਬ ਜਿਵੇਂ ਜਿਵੇਂ ਆਪਾਂ ਵੈਕਿਊਮ ਕਰ ਲੈਂਦੀ ਹੁੰਦੀ ਆ ਨਾ ਅੰਦਰਲੇ ਪਾਸੇ, ਮੈਂ ਖਿੱਚ ਲਈ।
ਇਹ ਤੇ ਜੰਮ ਜੂਗਾ। ਹਿਲਾਓ ਤੁਸੀਂ, ਹਿਲਾ ਕੇ ਦੇਖੋ ਪੈਰ, ਪੈਰ ਨੂੰ ਫੜ ਲੂਗੀ ਜਿਵੇਂ ਗ੍ਰਿਪ।
ਹਾਂ ਲੋ, ਹਾਂ ਹਾਂ ਫੜਦੀ ਆ ਮਤਲਬ। ਹਾਂ, ਤੁਸੀਂ ਦੇਖੋ ਕਮਾਲ ਚੀਜ਼ ਆ ਯਾਰ। ਦਿਖਾਓ ਬਾਜਵਾ ਸਾਹਿਬ, ਇੱਕ ਇਧਰਲੇ ਪਾਸੇ ਤੁਸੀਂ ਦੱਸਦੇ ਸੀ, ਕਹਿੰਦੇ ਬੜਾ ਸਰਪ੍ਰਾਈਜ਼ ਆ ਤੇਰੇ ਵਾਸਤੇ।
ਆਹ ਦੇਖੋ ਸਪੈਸ਼ਲ ਵਿਹੜਿਆਂ ਲਈ, ਜਿਵੇਂ ਇੱਟਾਂ ਦਾ ਫਰਸ਼ ਲੋਕੀ ਲਾਉਂਦੇ ਆ ਨਾ ਵੀ ਟਾਇਲ ਨਹੀਂ ਮਿਲਦੀ ਉਹਦੇ ਵਰਗੀ, ਆਹ ਦੇਖੋ ਇੱਟਾਂ ਦੇ ਫਰਸ਼ ਨਾਲ ਦੀ ਟਾਇਲ ਆ ਬਿਲਕੁਲ।
ਹੂੰ ਨਹੀਂ, ਸੋਹਣੀ ਤਾਂ ਬਹੁਤ ਆ, ਪਰ ਵਿਹੜੇ ਦੇ ਵਿੱਚ ਟਾਇਲ ਮਜ਼ਬੂਤ ਚਾਹੀਦੀ ਹੁੰਦੀ ਹੈ, ਸੋਹਣੀ ਨਹੀਂ ਚਾਹੀਦੀ।
ਹਾਂਜੀ ਹਾਂ, ਇਹ ਮਜ਼ਬੂਤ ਹੈ ਜੀ ਇਹ, ਇਹ ਤਾਂ ਲੋਹਾ ਹੈ ਜਮਾਂ ਨਿਰਾ, ਇੰਨੀ ਹਾਰਡਨੈਸ ਹੈ, ਤੁਸੀਂ ਹਾਰਡਨੈਸ ਚੈੱਕ ਕਰਕੇ ਦੇਖੋ ਇਹ ਚੀਜ਼ ਦੀ।
ਹੂੰ
ਆਹ ਲਓ ਤੁਸੀਂ, ਆਹ ਲੋਹੇ ਦਾ ਕਿੱਲ ਹੈ ਕਿੰਨਾ ਮੋਟਾ, ਨਾਲੇ ਸਕ੍ਰੈਚ ਪਾ ਦਿਓ ਇੱਥੇ, ਤੁਸੀਂ ਜ਼ੋਰ ਲਾ ਲਓ ਜਮਾਂ
ਹਾਂਜੀ, ਇਹ ਤੇ ਮੈਂ ਪਾ ਦਿਆਂ, ਮੇਰੇ ਜੁੰਮੇ ਤਾਂ ਨਹੀਂ ਪਊਗੀ?
ਫੁੱਲ ਜ਼ੋਰ ਲਾ ਕੇ ਜੀ, ਨਾ ਨਾ ਜਮੇ ਨਹੀਂ ਜੰਮੇ ਪੈਂਦੀ, ਚੈੱਕ ਹੋ ਜੂ ਚੰਗੀ ਤਰ੍ਹਾਂ ਕਰੋ ਜੀ, ਮਸਲਾ ਹੀ ਨਹੀਂ ਸਕ੍ਰੈਚ ਪੈ ਜੇ ਇੱਥੇ, ਲੋਹੇ ਜਿੰਨੀ ਹਾਰਡ ਹੈ ਟਾਇਲ ਇਹ।
ਕਮਾਲ, ਕੋਈ ਸਕ੍ਰੈਚ ਨਹੀਂ ਪੈਂਦਾ ਯਾਰ।
ਆਹ ਕਿੱਲ ਘਸ ਜੂਗਾ ਤੁਹਾਡੇ ਹੱਥ 'ਚ, ਟਾਇਲ ਤੇ ਸਕ੍ਰੈਚ ਨਹੀਂ ਪੈਣਾ।
ਆਹ ਦੇਖ ਲੈ, ਕੈਲ ਕਿੱਲ ਦਾ ਨਾ ਉਹ ਬਣਾਇਆ ਪਿਆ ਪ੍ਰੀਤ, ਹਨਾ?
ਬਾਕੀ ਬਾਰਾਂ ਐਮ ਐਮ ਮੋਟਾਈ ਹੈ ਇਹਦੀ, ਕੋਈ ਟੁੱਟਣ ਦਾ ਮਸਲਾ ਨਹੀਂ ਹੈਗਾ, ਜਿਵੇਂ ਮਰਜ਼ੀ ਵਜਨ ਚੜੀ ਚੱਲੇ।
ਹਾਂਜੀ, ਵੀ ਨਾ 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 ਇਹਦੇ ਉੱਤੇ ਭਾਵੇਂ ਟਰੱਕ ਚੜ ਜੇ, ਟੁੱਟਦੀ ਨਹੀਂ।
ਬਿਲਕੁਲ ਜੀ, ਭਾਵੇਂ ਗਲੀ 'ਚ ਲਵਾ ਦਿਓ ਤੁਸੀਂ, ਇੰਨੀ ਸਖਤਾਈ ਇਹਦੀ ਟਾਇਲ ਦੀ।
ਦੇਖੋ ਯਾਰ ਕਿੱਡੀ ਸੋਹਣੀ, ਕਿੰਨੀ ਮਜ਼ਬੂਤ, ਸਕ੍ਰੈਚਲੈਸ, ਕਮਾਲ ਸਾਰਾ ਕੁਝ।
ਬਿਲਕੁਲ, ਤੁਸੀਂ ਤਾਂ ਹਜੇ ਜੀ ਸਕ੍ਰੈਚ ਪਾ ਕੇ ਨਹੀਂ ਦੇਖਿਆ ਤੇ ਜਿਵੇਂ ਅਸੀਂ ਚੈੱਕ ਕਰਾ ਕੇ ਦਿਖਾਉਂਦੇ ਹਾਂ। ਆਹ ਦੇਖੋ,
ਤੇ ਤੁਸੀਂ ਉਹਦੇ ਉੱਤੇ
ਆ ਲਓ, ਆ ਕਿੱਲ ਉੱਡੀ ਜਾਂਦਾ, ਕਿੱਲ ਉੱਡ ਜੂਗਾ ਸਾਰਾ, ਕਿੱਲ ਉੱਡ ਜੂਗਾ ਜਮਾ, ਦੇਖ ਲਓ।
ਇਹ ਯਾਰ ਲੋਹੇ ਦੀ ਫੈਕਟਰੀ ਚ ਲਾ ਲਓ।
ਮੁਸ਼ਕ ਆਉਣ ਲੱਗ ਗਈ।
ਸਹੀ ਗੱਲ, ਮੁਸ਼ਕ ਆਉਣ ਲੱਗ ਗਿਆ। ਲੋਹੇ ਦੀ ਫੈਕਟਰੀ 'ਚ ਲਾ ਲਾ ਸਕਦੇ ਆ ਟਾਇਲ।
ਬਸ
ਲੋਹਾ ਘਸੀ ਜਾਂਦਾ, ਲੋਹੇ ਦੀ ਉੱਤੇ ਪੈਨਸਲ ਵਾਂਗੂ ਲਕੀਰ ਪੈਂਦੀ ਆ, ਲੋਹਾ ਹੀ ਸਾਫ਼ ਹੋ ਜਾਂਦਾ ਹੈਂ।
ਬਸ, ਟਾਇਲ ਨੂੰ ਨਹੀਂ ਫਰਕ ਪੈਂਦਾ ਕੋਈ।
ਨੈਕਸਟ ਲੈਵਲ ਚੀਜ਼ ਹੈ ਯਾਰ, ਨੈਕਸਟ ਲੈਵਲ। ਬਾਜਵਾ ਸਾਹਿਬ, ਐਵੇਂ ਨਹੀਂ ਸਲਾਮਾਂ ਹੁੰਦੀਆਂ ਤੁਹਾਨੂੰ ਉਹਦੇ
ਇਹਦੇ ਚ ਕਲਰ ਹੋਰ ਮਿਲ ਜਾਣਗੇ।
ਹਾਂ, ਕਲਰ ਆਪਸ਼ਨ ਕਾਫੀ ਨੇ ਇਹਦੇ 'ਚ, ਆ ਵੀ ਇਹਦੇ ਇਹਦੇ ਕਲਰ ਨੇ, ਬਾਕੀ ਸਾਈਜ਼ ਵੀ ਡਿਫਰੈਂਟ ਡਿਫਰੈਂਟ ਨੇ।
'ਚ। ਹਾਂਜੀ ਹਾਂਜੀ ਆ
ਸੋਲਾਂ ਬਾਈ ਸੋਲਾਂ ਦਾ ਸਾਈਜ਼, ਦੋ ਬਾਈ ਦੋ, ਵੀਹ ਬਾਈ ਵੀਹ, ਬਾਰਾਂ ਚੌਵੀ, ਤੇ ਕਲਰ ਵੀ ਸਾਰਿਆਂ 'ਚ ਫੁੱਲ ਨੇ।
ਜੀ ਬਾਜਵਾ ਸਾਹਿਬ, ਆਪਾਂ ਮ- ਉਹਦੀ ਫਰਸ਼ ਦੀ ਗੱਲ ਕਰ ਲਈ ਹੈ ਨਾ, ਤੇ ਆ ਫਲੋਰ ਟਾਇਲ ਦੀ ਤਾਂ ਨੈਚੁਰਲ ਗੱਲ ਆ ਕਿ ਤੁਹਾਡਾ ਸਿਸਟਮ ਵੱਡਾ ਹੈ, ਤਾਂ ਹੋਰ ਸਾਨੂੰ ਕੀ ਦਿਖਾ ਸਕਦੇ ਆ ਇਹਦੇ ਵਿੱਚ ਜਿਹੜਾ ਗਾਹਕ ਨੂੰ ਤਾਂ ਇੱਕ ਤਰ੍ਹਾਂ ਦੀ ਚੀਜ਼ ਚਾਹੀਦੀ ਨਹੀਂ ਮਤਲਬ।
ਹਾਂਜੀ, ਫਲੋਰ ਟਾਇਲ। ਹਾਂਜੀ, ਸਾਰੇ ਆਪਣੇ ਕੋਲੇ ਅੱਠ ਇੰਚ ਤੋਂ ਲੈ ਕੇ ਅੱਠ ਫੁੱਟ ਤੱਕ ਦੀ ਹਰੇਕ ਟਾਈਲ ਅਵੇਲੇਬਲ ਹੈ। ਜਿੰਨਾ ਵੀ ਬਜਟ ਹੈ ਅਗਲੇ ਦਾ, ਬਜਟ ਦੇ ਅਕੋਰਡਿੰਗ ਹਰ ਇੱਕ ਸਾਈਜ਼ 'ਚ ਵੈਰਾਈਟੀ ਬਹੁਤ ਹੈ।
ਹੂੰ ਜੀ
ਜਿਵੇਂ ਜੇ ਛੇ ਬਾਈ ਚਾਰ ਦੀ ਇਕੱਲੇ ਸਾਈਜ਼ ਦੀ ਗੱਲ ਕਰ ਲਓ, ਐਂਡਲੈਸ 'ਚ ਇਹਦੇ 'ਚ ਵੀ ਤੁਸੀਂ ਐ ਮੰਨ ਲਓ ਵੀ ਪੈਂਤੀ ਰੁਪਿਆਂ ਤੋਂ ਸਟਾਰਟ ਹੋ ਕੇ ਸਿਰਫ ਛੇ ਬਾਈ ਚਾਰ, ਪੈਂਤੀ ਰੁਪਏ ਫੁੱਟ ਤੋਂ ਲੈ ਕੇ ਡੇਢ ਸੌ ਰੁਪਏ ਫੁੱਟ ਤੱਕ ਦੀ ਛੇ ਬਾਈ ਚਾਰ ਪਈ ਹੈ।
ਐਂਡਲੈਸ ਆ ਗਿਆ ਜੀ। ਜੀ
ਇੰਨੀ ਵੈਰਾਈਟੀ ਹੈ ਛੇ ਬਾਈ ਚਾਰ।
ਜੀ
Colour option endless, book match, matte, carving, ਸਾਰੀਆਂ ਫਿਨਿਸ਼ ਇਹਦੇ 'ਚ ਮਿਲ ਜਾਣਗੀਆਂ।
ਹੂੰ
ਇੱਕ ਸਾਈਜ਼ ਦੀ ਆਪਾਂ ਗੱਲ ਕਰ ਰਹੇ ਹਾਂ ਹਜੇ।
ਦੇਖ ਚਾਚੂ, ਆਹ ਚਾਰੇ ਟਾਈਲਾਂ ਕਿਵੇਂ ਮੈਚ ਕਰ ਰਹੀਆਂ।
ਆ ਚਾਰੇ ਟਾਈਲਾਂ ਦੀ ਜੋੜ ਕੇ ਇੱਕ ਫਿਗਰ ਬਣਦੀ ਹੈ।
ਹਾਂ, ਆਹ ਡਿਫਰੈਂਟ ਚੀਜ਼ ਆ।
ਬਿਲਕੁਲ, ਦੂਰ ਲੈ ਜਾਇਓ ਇਹਨੂੰ ਇੱਕ ਵਾਰੀ, ਐ ਨਾਲ ਮਿਲਾਓ ਇੱਕ ਵਾਰੀ, ਐ ਲੈ ਜਾ ਕੇ।
ਆਹਾ, ਆਹ ਦੇਖੋ ਲੋ ਹੈਂ,
ਇਹਨੂੰ ਬੁੱਕ ਮੈਚ ਆ ਰਹੇ ਆ।
ਆਹ ਬੁੱਕ ਮੈਚ ਇਹਨੂੰ ਆਂਦੇ ਆ। ਪ੍ਰੀਤ, ਦੁਬਾਰਾ ਕਰਾਂ ਮੈਂ? ਆ ਲੈ, ਇਹ ਆ ਦੇਖ ਮੱਲਾ, ਆ ਦੇਖ, ਇਹਨੂੰ ਕਹਿੰਦੇ ਆ ਬੁੱਕ ਮੈਚ ਹੈਂ।
ਬੁੱਕ ਮੈਚ ਟਾਈਲ ਹੈ ਛੇ ਬਾਈ ਚਾਰ ਦਾ। ਇਹ ਲੌਬੀ 'ਚ ਐ ਇੱਕ ਹੀ ਫਿਗਰ ਬਣਦੀ ਹੈ
ਇਹ ਇੱਕ ਹੀ ਫਿਗਰ ਬਣੂਗੀ ਪੂਰੀ ਲੋਬੀ 'ਚ।
ਬਸ। ਇਹ ਐਂਡਲੈਸ ਦੇ ਵਿੱਚ ਹੈ, ਜੋੜ ਨਹੀਂ ਪਤਾ ਲੱਗਦਾ ਇਹਦਾ।
ਆ ਇਹ ਅਸਲੀ ਐਂਡਲੈਸ ਮੱਲਾ ਹੈਂ, ਪੱਥਰ ਹੀ ਲੱਗਦਾ,
ਜਮਾ ਡੂੰਗਰੀ ਦਾ ਪੱਥਰ ਲੱਗਿਆ ਹੁੰਦਾ ਜਿਵੇਂ, ਉਵੇਂ ਦੀ ਲੁੱਕ ਆਊਗੀ। ਫੀਲ ਵੀ ਉਹੀ ਜੀ ਹੈ, ਕਲਰ ਵੀ ਉਹੀ ਜਿਹਾ।
ਕਲਰ ਵੀ ਉਹੋ ਜਿਹਾ। ਹੂੰ
ਫਿਰ ਆ ਪਲੇਨ ਮੈਟ ਆ ਗਈ ਜੇ, ਪੋਸ਼ ਫਿਨਿਸ਼ ਆ ਗਈ ਉਦੋਂ ਲਹਿਦਾ,
ਜੀ
ਇਹ ਪੋਸ਼ ਫਿਨਿਸ਼ ਦੇ ਵਿੱਚ ਹੈ। ਐਵੇਂ ਹਰੇਕ ਟਾਇਲ ਦੇ ਵਿੱਚ ਸਾਰੀਆਂ ਵੈਰਾਈਟੀਆਂ ਅਵੇਲੇਬਲ ਨੇ, ਕਲਰ ਆਪਸ਼ਨ ਵਾਧੂ ਅਵੇਲੇਬਲ ਨੇ।
ਹੂੰ ਹੂੰ ਕੋਈ ਸ਼ੱਕ ਵਾਲੀ ਗੱਲ ਨਹੀਂ ਬਈ ਮਾਲਕ ਦੀ ਕਿਰਪਾ ਨਾਲ ਜਿੱਥੇ ਹੱਥ ਪਾ ਲਾ ਬਸ ਸੱਪ ਹੀ ਨਿਕਲਦਾ ਯਾਰ, ਜਿੱਥੇ ਮਰਜੀ ਜਿਹੜੀ ਮਰਜੀ ਨੂੰ ਹੱਥ ਪਾ ਲਾ ਲੈ ਹੈਂ, ਇੱਕ ਤੋਂ ਇੱਕ ਵੱਧ ਕੇ, ਇੱਕ ਤੋਂ ਇੱਕ ਵੱਧ ਕੇ।
ਮੈਂ ਟਾਇਲ ਹੀ ਟਾਇਲ ਹੈ ਜੀ ਉੱਥੇ। ਆਹ ਦੇਖੋ ਜੀ ਚੀਜ਼ ਵੱਡੇ ਸਾਈਜ਼ ਆ, ਕਾਲਾ ਸ਼ੀਸ਼ਾ ਹੀ ਹੈ ਜਮਾ, ਹਾਈ ਗਲਾਸ ਦੀ।
ਇੱਥੇ ਵੀ ਬੰਦਾ ਉਲਝਦਾ ਇਹਨਾਂ ਕੋਲੇ ਆ ਕੇ ਵੀ, ਇੱਥੇ ਆ ਕੇ ਵੀ ਰੁਲਦਾ ਬੰਦਾ।
ਹਾਂਜੀ, ਵੈਰਾਈਟੀ ਬਹੁਤ ਜ਼ਿਆਦਾ ਹੈ।
ਇੱਥੇ ਆ ਕੇ ਜਦੋਂ ਬੰਦੇ ਦਾ ਮਨ ਖੜਦਾ ਕਿਸੇ ਚੀਜ਼ ਤੇ, ਉਦੋਂ ਨੂੰ ਕੋਈ ਚੀਜ਼ ਉਹੋ ਜਿਹੀ ਦਿਖਾਉਂਦੇ।
ਆਹ ਵਾਸ਼ਰੂਮ ਦੇ ਕਨਸੈਪਟ ਆ ਗਏ ਜੀ ਬਣੇ ਹੋਏ, ਸਾਰੇ ਡਿਫਰੈਂਟ ਡਿਫਰੈਂਟ ਕਲਰ ਦੇ, ਅਲੱਗ-ਅਲੱਗ ਸਾਈਜ਼ਾਂ ਦੇ ਬਾਥਰੂਮਾਂ ਦੇ ਕਨਸੈਪਟ ਬਣੇ ਹੋਏ ਨੇ ਪ੍ਰੋਪਰ।
ਹਾਂ, ਇੱਕ ਇੱਕ ਚਾਰ ਆਪਾਂ ਉਵੇਂ ਕਰ ਸਕਦੇ ਹਾਂ ਕਿਸੇ ਨੂੰ ਕਿਸੇ ਨੂੰ ਵੀ ਮੰਨ ਲਓ ਵੀ ਕਿਸੇ ਬੰਦੇ ਨੂੰ ਆਪਾਂ ਜਿਵੇਂ ਉਹ ਅੱਜ ਕੱਲ੍ਹ ਆ ਵੀ ਕੰਪਿਊਟਰ ਤੇ ਹੀ ਬਣਾ ਕੇ ਦਿਖਾ ਦਿੰਦੇ ਆ ਕਮਰਾ
ਉਹ ਸਾਰਾ ਅਸੀਂ ਹਾਂ ਲੈਪਟਾਪ ਤੇ ਬਣਾ ਕੇ ਸਾਰਾ ਤੁਹਾਨੂੰ ਦੱਸ ਦਾਂਗੇ ਵੀ ਤੁਹਾਡੀ ਕੋਠੀ 'ਚ ਲੱਗੀ ਹੋਈ ਟਾਈਲ ਕਿਹੋ ਜਿਹੀ ਲੱਗੂਗੀ, ਉਹ ਪ੍ਰੋਪਰ ਫੀਲ ਦਾ ਪਤਾ।
ਜੀ। ਤੇ ਆਪਾਂ ਮਾੜਾ ਜਿਹਾ ਉਧਰਲੇ ਪਾਸੇ ਗੇੜਾ ਮਾਰ ਕੇ ਆਈਏ ਮਾਰਬਲ ਵਾਲੇ ਪਾਸੇ, ਤੇ ਮੈਂ ਤੁਰਿਆ ਜਾਂਦਾ ਟਾਇਲ ਦੇ ਉੱਤੋਂ ਹੀ ਲੰਘ ਜਾ।
ਮਾਰਬਲ ਵਾਲੀ ਜੀ? ਹਾਂਜੀ, ਆ ਜਾਓ, ਲੰਘ ਜਾਓ ਜੀ, ਲੰਘ ਜਾਓ। ਸਾਰੇ ਇਹਦੇ ਉੱਤੋਂ ਦੀ ਲੰਘੀ ਜਾਂਦੇ ਜੀ ਹੁਣ ਤੁਹਾਡੇ ਸਾਹਮਣੇ ਹੀ।
ਹੈਂ ਹੈਂ ਲੰਘ ਜਾ।
ਜਿੰਨੇ ਬੰਦੇ ਆਏ ਆ ਇਹਦੇ ਉੱਤੋਂ ਦੀ ਲੰਘ ਕੇ ਗਏ ਆ, ਬੇਫਿਕਰ ਹੋ ਕੇ ਲੰਘ ਜਾਓ ਤੁਸੀਂ।
ਮੇਰਾ ਮਨ ਅੰਦਰੋਂ, ਮੇਰਾ ਮਨ ਨਹੀਂ ਅੰਦਰੋਂ ਕੌਨਫੀਡੈਂਸ ਫੜਦਾ।
ਇਹ ਇਹਦੇ ਵੀ ਇਹਦੇ ਵੀ ਉੱਤੋਂ ਦੀ ਲੰਘੋ, ਇਹ ਵੀ ਚੀਜ਼ ਇਹਦੇ ਵੀ ਉਤਰੋ ਤੁਸੀਂ ਆਰਾਮ ਨਾਲ, ਜਮਾਂ ਬੇਫਿਕਰ ਹੋ ਕੇ ਉਤਰੋ।
ਹਾਂ, ਇਹਦੇ ਤਾਂ ਉੱਤੋਂ ਦੀ ਲੰਘਦਾ ਯਾਰ ਜਮਾ ਯਾਰ। ਆ ਇਹ ਤੇ ਸਿੱਖ ਗਿਆ ਮੈਂ, ਇਹ ਤੇ ਸਿੱਖ ਗਿਆ ਲੈ ਯਾਰ ਜਮਾ। ਇੱਕ ਨਾ ਆਮ ਤੌਰ ਤੇ ਆਪਾਂ ਇੱਟਾਂ ਵਾਲੀ, ਇੱਥੇ ਇੱਟਾਂ ਦੇ ਵੀ ਬੰਦਾ ਤਿਲਕੂਗਾ।
ਹਾਂਜੀ, ਰੈਂਪ ਤੇ।
ਹੈਂ ਲੈ ਲੈ ਕਮਾਲ ਆ ਯਾਰ।
ਹਾਂਜੀ ਹਾਂਜੀ।
ਆ ਜਾਓ ਅੰਦਰਲੇ ਪਾਸੇ, ਕਹਿੰਦੇ ਪੱਥਰ ਲਿਆਂਦਾ ਕੋਈ ਤਕੜਾ, ਕਹਿੰਦੇ ਵੀ ਦੁਨੀਆ ਦਾ ਹੀ ਸਭ ਤੋਂ ਤਕੜੇ ਪੱਥਰਾਂ ਚੋਂ ਇੱਕ ਆ ਕਿ ਦੁਨੀਆ ਦਾ ਸਭ ਤੋਂ ਤਕੜਾ
ਸਭ ਤੋਂ ਵਰਲਡ ਦਾ ਸਭ ਤੋਂ ਟੌਪ ਦਾ ਬਲੈਕ ਗ੍ਰੇਨਾਈਟ ਤੇ ਵਰਲਡ ਦਾ ਸਭ ਤੋਂ ਟੌਪ ਦਾ ਵਾਈਟ, ਦੋਨੇ ਆਪਣੇ ਕੋਲ ਇੱਥੇ ਅਵੇਲੇਬਲ ਨੇ ਇਸ ਟਾਈਮ।
ਕੁਦਰੀ ਕੁਦਰਤੀ ਪੱਥਰ।
ਕੁਦਰਤੀ ਕੁਦਰਤੀ ਬਲੈਕ ਗ੍ਰੇਨਾਈਟ ਕੁਦਰਤੀ ਸਭ ਤੋਂ ਵੱਡਾ ਜਿਹੜਾ ਟੌਪ ਦਾ ਗ੍ਰੇਨਾਈਟ ਹੈ।
ਚੱਲ ਹੱਥ ਤਾਂ ਲਾ ਕੇ ਦੇਖ ਗਏ ਉਹਨੂੰ ਜਿਹੜਾ ਦੁਨੀਆ।
ਆ ਜਿਵੇਂ ਉਹਦੇ ਨਾਲ ਦਾ ਡੁਪਲੀਕੇਟ ਟਾਇਲ ਆਉਂਦੀ ਹੈ ਜੀ, ਇਹ ਮਿਲਦੀ ਹੈ ਆਪਾਂ ਨੂੰ ਮਾਰਕੀਟ ਚੋਂ ਜੈਡ ਬਲੈਕ, ਇਹ ਟਾਈਲ ਹੈ, ਪਰ ਤੁਹਾਨੂੰ ਕੁਦਰਤੀ ਪੱਥਰ ਦਿਖਾਉਂਦੇ ਆ।
ਹਾਂਜੀ, ਆਹਾ ਹੂੰ
ਆਹ ਕੁਦਰਤੀ ਹੈ, ਨੈਚੁਰਲ,
ਬੱਲੇ ਬੱਲੇ, ਇਹਦੇ ਵਿੱਚ ਵਿੱਚ ਕੋਈ ਦਾਗ ਨਹੀਂ,
ਧਰਤੀ ਚੋਂ ਨਿਕਲਿਆ ਹੋਇਆ ਜੀ ਇਹ, ਕੋਈ ਦਾਣਾ ਹੈ ਹੀ ਨਹੀਂ ਇਹਦੇ 'ਚ,
ਇੱਕ ਵੀ ਦਾਗ ਨਹੀਂ, ਕੋਈ ਸਪੌਟ ਨਹੀਂ ਇਹਦੇ ਵਿੱਚ।
ਨੈਚੁਰਲ ਹੈ ਨਾਲੇ।
ਹੈਂ ਹੋਰ ਯਾਰ ਲੈ ਤੁਸੀਂ ਇੱਕ ਗੱਲ ਦੇਖੋ ਵੀ ਇਹਦੇ ਵਿੱਚ ਕੁਦਰਤ ਵੱਲੋਂ ਦੇਖ ਤੁਸੀਂ, ਕੁਦਰਤ ਹੈ, ਇੱਕ ਵੀ ਦਾਗ ਨਹੀਂ, ਇੱਕ ਦਾਣਾ ਵੀ ਹੈ।
ਹਾਂਜੀ,
ਤਾਂ ਕਰਕੇ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਹੈ, ਸਭ ਸਭ ਤੋਂ ਟੌਪ ਦਾ,
ਦੁਨੀਆ ਦਾ ਸਭ ਤੋਂ ਟੌਪ ਦਾ ਬਲੈਕ ਗ੍ਰੇਨਾਈਟ ਹੈ ਜੀ ਇਹ, ਤੇ ਆਹ ਵਾਈਟ ਹੈ ਜੀ, ਇਹ ਸਭ ਤੋਂ ਟੌਪ ਦਾ ਵਾਈਟ ਹੈ ਵਰਲਡ ਦਾ। ਇਹ ਕੁਆਰਟਸ ਹੈ ਇੰਪੋਰਟਡ ਓਨੈਕਸ ਵਾਈਟ,
ਦੁਨੀਆ ਦਾ ਸਭ ਤੋਂ।
ਦੁਨੀਆ ਦਾ ਸਭ ਤੋਂ ਟੌਪ ਦਾ ਵਾਈਟ ਗ੍ਰੇਨਾਈਟ,
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਸ ਸ਼ੋਰੂਮ ਤੇ ਆ ਕੇ ਦੋ ਤਿੰਨ ਚੀਜ਼ਾਂ ਤੁਹਾਨੂੰ ਆ ਕੇ ਹੀ ਪਤਾ ਲੱਗਣੀਆਂ। ਕੈਮਰਾ ਫੇਲ ਆ ਯਾਰ।
ਸਭ ਤੋਂ ਟੌਪ ਦਾ ਵਾਈਟ ਮਾਰਬਲ ਹੈ ਇਹ, ਮਾਰਬਲ ਕਹਿ ਲਓ, ਗ੍ਰੇਨਾਈਟ ਕਹਿ ਲਓ, ਕੁਆਰਟਸ ਕਹਿ ਲਓ, ਤੇ ਐਨੀਵੇਅਰ ਯੂਜ਼ ਹੈ, ਕਿਚਨ ਤੇ ਲਾ ਲਓ, ਆਪਾਂ ਫਰਸ਼ ਤੇ ਲਾ ਲਓ, ਪੌੜੀਆਂ, ਚਾਹੇ ਬਾਹਰ ਲਾ ਦਿਓ, ਅੰਦਰ ਲਾ ਦਿਓ, ਖਰਾਬ ਨਹੀਂ ਹੁੰਦਾ ਇਹ।
ਹੂੰ ਕਮਾਲ, ਬਹੁਤ ਕਮਾਲ ਚੀਜ਼ ਬਣੀ ਆ ਵਾਕਈ। ਇੱਥੇ ਆ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਥੇ ਆ ਕੇ ਬੰਦਾ ਜਿਹੜਾ ਇੱਥੇ ਆਊਗਾ ਉਹੀ ਰਗੜ ਵਾਲੀ ਟਾਇਲ ਨੂੰ ਮਹਿਸੂਸ ਕਰ ਸਕੂਗਾ, ਉਹੀ ਮਹਿਸੂਸ ਕਰੂਗਾ ਫਲੈਕਸੀਬਲ ਟਾਇਲ ਨੂੰ, ਉਹੀ ਮਹਿਸੂਸ ਕਰੂਗਾ ਇੱਥੇ ਆ ਕੇ ਇਸ ਪੱਥਰ ਨੂੰ ਕਿ ਤੁਹਾਡੀ ਅੱਖ ਕੀ ਆ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ,
ਤੇ ਬਾਜਵਾ ਸਾਹਿਬ, ਆਪਾਂ ਮੇਰੇ ਹਿਸਾਬ ਨਾਲ ਤਕਰੀਬਨ ਸਾਰੇ ਤੇ ਗੇੜਾ ਦੇਤਾ, ਵੈਸੇ ਤਾਂ ਕੰਮ ਵੱਡਾ ਆ, ਐਲੀਵੇਸ਼ਨ ਰਹਿ ਗਿਆ ਸੀ ਮਾੜਾ ਜਿਹਾ, ਇਹਦੇ ਬਾਰੇ ਜਾਣਕਾਰੀ ਦੇ ਦੇ
ਹਾਂਜੀ ਹਾਂਜੀ। ਐਲੀਵੇਸ਼ਨ ਚ ਨੈਚੁਰਲ ਸਟੋਨ ਵੀ ਮਿਲ ਜੂ ਆਪਾਂ ਨੂੰ ਜਿਹੜਾ ਕੁਦਰਤੀ ਆਉਂਦਾ, ਤੇ ਬਾਕੀ ਉਹਦੇ ਵਰਗੀ ਟਾਈਲ ਵੀ ਮਿਲ ਜੂ, ਇਹਦਾ ਫੀਲ ਦਾ ਪਤਾ ਹੀ ਨਹੀਂ ਲੱਗਦਾ,
ਜੀ। ਬਈ ਜੇ ਤਾਂ ਕਿਸੇ ਨੇ ਜਮਾ ਨੈਚੁਰਲ ਲੈਣਾ ਤਾਂ ਉਹ ਲੈ ਲਓ, ਜੇ ਕਿਸੇ ਨੇ।
ਉਹ ਵੀ ਮਿਲ ਜੂਗਾ ਜੀ। ਤੇ ਉਹਦੇ ਵਰਗੀ ਟਾਈਲ ਚਾਹੀਦੀ ਉਹ ਵੀ ਮਿਲ ਜੂਗੀ, ਚਾਹੇ ਵੁਡਨ ਪਲੈਂਕਸ, ਜਿਹੜੇ ਮਰਜ਼ੀ ਕਲਰ ਦੇ ਵੁਡਨ ਪਲੈਂਕਸ ਅਵੇਲੇਬਲ ਨੇ ਸਾਰੇ, ਤੇ ਸਾਰੇ ਸਾਈਜ਼ਾਂ ਦੇ ਨੈਚੁਰਲ ਸਟੋਨ ਮਿਲ ਜਾਣਗੇ, ਹੰਡਰਡ ਪਰਸੈਂਟ ਨੈਚੁਰਲ ਫੀਲ ਹੈ। ਔਰ ਇਹ ਵੀ ਉਹਦੇ ਵਾਂਗੂ ਸਕ੍ਰੈਚਲੈਸ ਹੈ ਜੀ, ਤੁਸੀਂ ਆਹ ਦੇਖੋ,
ਅੱਛਾ ਹਾਂ
ਅਗਲਾ ਕਹਿੰਦਾ ਧੁੱਪੇ ਲੱਗਣਾ, ਧੁੱਪੇ ਫੇਡ ਹੋ ਜਾਊਗਾ। ਲੈ ਆਹ ਫੇਡ ਕਰਕੇ ਦਿਖਾਓ।
ਜੀ
ਧੁੱਪ ਆਪਣੇ ਮੈਕਸ ਟੂ ਮੈਕਸ ਪੰਜਾਹ ਡਿਗਰੀ ਦੀ ਪੈਂਦੀ, ਉਹ ਪੈਂਦੀ ਨਹੀਂ ਇੰਨੀ ਪੰਤਾਲੀ ਤੋਂ ਬਾਅਦ।
ਹਾਂਜੀ।
ਇਹ ਤੇਰਾਂ ਸੌ ਡਿਗਰੀ ਤੇ ਪੱਕਿਆ, ਇਹਨੂੰ ਕੀ ਹੋ ਜਾਊਗਾ?
ਹੂੰ, ਇਹਨੂੰ ਧੁੱਪ ਕੀ ਕਰ ਦੂ, ਇਹਨੂੰ ਧੁੱਪ ਕੀ ਕਰ ਦੂ?
ਧੁੱਪ ਇਹਨੂੰ ਕੀ ਕਰ ਦੂਗੀ?
ਹੈਂ,
ਆਹ ਬਲੈਕ ਸਟੋਨ ਪਿਆ ਦੇਖੋ, ਸੈਮੀ ਗਲੌਸ ਫਿਨਿਸ਼, ਜਿਵੇਂ ਵਾਰਨਿਸ਼ ਕੀਤਾ ਹੁੰਦਾ ਕੁਦਰਤੀ ਸਟੋਨ, ਉਵੇਂ ਦੀ ਲੁੱਕ ਹੈ ਇਹਦੀ।
ਮੈਂ ਤੁਹਾਨੂੰ ਪੁੱਛਣ ਲੱਗਾ ਵੀ ਕੁਦਰਤੀ ਆ। ਅੱਛਾ, ਕੁਦਰਤੀ ਨਹੀਂਗਾ, ਕੁਦਰਤੀ ਵਰਗਾ।
ਨਹੀਂ, ਕੁਦਰਤੀ ਵਰਗਾ ਵਰਗਾ ਕੁਦਰਤੀ ਵੀ ਆਪਾਂ ਨੂੰ ਵਾਰਨਿਸ਼ ਕਰਕੇ ਇਹੋ ਜਿਹਾ ਕਰਨਾ ਪੈਂਦਾ ਹੈ, ਪਹਿਲਾਂ ਹੀ ਤਿਆਰ।
ਬਾਈ ਨਾ ਸੱਜਣੋ, ਇੱਕ ਤੁਹਾਨੂੰ ਗੱਲ ਦੱਸਦਾ ਵੀ ਇੱਥੋਂ ਵਾਲਾ ਸਮਾਨ ਦੇਖਣ ਵਾਸਤੇ ਤੁਹਾਨੂੰ
ਆ ਵੀ ਟਾਇਲ ਉਹ ਵੀ ਸਕ੍ਰੈਚ ਲੈ, ਤੁਸੀਂ ਇੱਥੇ ਵੀ ਝਰੀਟ ਪਾ ਕੇ ਦੇਖੋ। ਲਿਆਓ,
ਓਹੋ ਹੋ ਹੋ, ਅੱਗ ਲਾ
ਟਾਇਲ ਆ ਨਾਲੇ ਥੱਲੇ ਲੱਗਣ ਵਾਲੀ ਫਰਸ਼ ਤੇ ਅੰਦਰ ਲੱਗਣ ਵਾਲੀ ਘਰ ਦੇ
ਇਹ ਤਾਂ ਬਾਈ। ਹੈਂ, ਆਹ ਦੇਖੋ, ਆ ਕਿੱਡਾ ਸੋਹਣਾ ਨਾਲ ਨਾਲ ਬਣਾ ਕੇ ਦਿਖਾਇਆ ਹੋਇਆ ਨਾਲ।
ਨਾਲ ਬਣਾ ਕੇ ਦਿਖਾਇਆ ਹੋਇਆ। ਇਹ ਬੱਤੀ ਚੌਂਹਠ ਦੀ ਟਾਇਲ ਹੈ ਜੀ।
ਇਹ ਤੁਹਾਨੂੰ ਹਰੇਕ ਚੀਜ਼ ਹੀ ਬਣਾ ਕੇ ਦਿਖਾ ਦੇਣਗੇ। ਜਿਹੜੀ ਚੀਜ਼ ਤੁਸੀਂ, ਜਿਹੜਾ ਵੀ ਤੁਸੀਂ ਟਾਇਲ ਲੈਣ ਆਓਗੇ ਨਾ, ਤੁਹਾਨੂੰ ਉਹ ਨਮੂਨਾ ਤੁਹਾਡੇ ਸਾਹਮਣੇ ਬਣਾ ਕੇ ਦੇ ਦੇਣੇ।
ਬਿਲਕੁਲ ਜੀ ਬਿਲਕੁਲ। ਆ ਵੀ ਮੈਟ ਰਸਟਿਕ ਹੈ, ਤੁਸੀਂ ਆਹ ਟਾਇਲ ਤੇ ਦੇਖ ਲਓ ਹੁਣ ਚਾਰ ਵਜੇ ਦਾ। ਆਪਣੀਆਂ ਟਾਇਲਾਂ ਸਾਰੀਆਂ ਹੀ ਉਵੇਂ ਦੀਆਂ ਨੇ।
ਹਾਂ, ਲਓ ਵੀ ਸੱਜਣੋ, ਨੰਬਰ ਤੁਹਾਨੂੰ ਸਕਰੀਨ ਤੇ ਦਿਖਦਾ। ਜੇ ਕਿਸੇ ਵੀ ਸੱਜਣ ਨੇ ਆਉਣਾ ਤਾਂ ਤੁਹਾਨੂੰ ਆਉਣਾ ਪੈਣਾ ਮਾਨਸੇ। ਮਾਨਸੇ ਆ ਕੇ ਤੁਸੀਂ ਮਕਰਾਣਾ ਮਾਰਬਲ ਵਾਲਿਆਂ ਦੇ ਬਾਜਵਾ ਸਾਹਿਬ ਦੇ ਆ ਜਾਣਾ। ਇੱਥੇ ਤੁਹਾਨੂੰ ਬਹੁਤ ਘੈਂਟ ਬੰਦੇ ਮਿਲਣਗੇ ਜਿਹੜੇ ਤੁਹਾਨੂੰ ਬਹੁਤ ਘੈਂਟ ਡੀਲ ਦੇਣਗੇ। ਨੰਬਰ ਕਰ ਲਓ ਨੋਟ ਸੱਜਣੋ, ਖੁੱਲਾ ਟਾਈਮ ਕੱਢ ਕੇ ਆਉਣਾ, ਪਰਿਵਾਰ ਸਮੇਤ ਆਉਣਗਾ, ਪਰਿਵਾਰਕ ਮਾਹੌਲ ਤੁਹਾਨੂੰ ਮਿਲੂਗਾ, ਚੀਜ਼ਾਂ ਤੁਹਾਨੂੰ ਉਹੋ ਜਿਹੀਆਂ ਮਿਲਣਗੀਆਂ ਜਿਹੜੀਆਂ ਤੁਸੀਂ ਦੇਖੀਆਂ ਨਹੀਂ ਹੋਣਗੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਇੱਥੇ ਆ ਕੇ ਹੀ ਫੀਲ ਕਰੋਗੇ। ਤੁਹਾਡੀ ਕੈਮਰਾ ਤੁਹਾਡੀ ਅੱਖ ਵਰਗਾ ਨਹੀਂਗਾ ਤੇ ਮੇਰੇ ਸ਼ਬਦ ਤੁਹਾਡੇ ਫੀਲ ਵਰਗੇ ਨਹੀਂਗੇ, ਇਸ ਕਰਕੇ ਤੁਹਾਨੂੰ ਆਉਣਾ ਹੀ ਪੈਣਾ।